Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਭਾਜਪਾ ਦੇ ਸਾਬਕਾ ਵਿਧਾਇਕ ਭਗਤ ਚੁੰਨੀ ਲਾਲ ਦੇ ਨਾਲ ਜੁੜੀ ਹੋਈ ਹੈ, ਜਿਨ੍ਹਾਂ ਦੇ ਉੱਤੇ ਕਦੇ ਵੀ ਕਿਸੇ ਵੀ ਸਮੇਂ ਐਕਸ਼ਨ ਹੋ ਸਕਦਾ ਹੈ। ਦਰਅਸਲ ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਭਾਜਪਾ ਦੇ ਖਿਲਾਫ ਮੋਰਚਾ ਖੋਲ੍ਹਿਆ ਗਿਆ, ਉਸ ਨੂੰ ਲੈ ਕੇ ਹੁਣ ਪੰਜਾਬ ਭਾਜਪਾ ਦੇ ਵੱਲੋਂ ਹਾਈਕਮਾਨ ਨੂੰ ਰਿਪੋਰਟ ਸੌਂਪ ਦਿੱਤੀ ਗਈ ਹੈ। ਦਰਅਸਲ ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਦੇ ਪੁੱਤਰ ਮਹਿੰਦਰ ਭਗਤ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਟਿਕਟ ਦਿੱਤੀ ਗਈ ਤੇ ਜਲੰਧਰ ਵੈਸਟ ਤੋਂ ਜਿਮਨੀ ਚੋਣ ਲੜਾਈ ਗਈ, ਉਸ ਨੂੰ ਲੈ ਕੇ ਮਹਿੰਦਰ ਭਗਤ ਦੇ ਵੱਲੋਂ ਇੱਕ ਵੀਡੀਓ ਸਾਂਝਾ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਪੁੱਤਰ ਦੀ ਹਮਾਇਤ ਕੀਤੀ ਗਈ ਸੀ, ਜਿਸ ਨੂੰ ਲੈ ਕੇ ਹੁਣ ਪੰਜਾਬ ਭਾਜਪਾ ਨੇ ਜਿਹੜੀ ਸਾਰੀ ਰਿਪੋਰਟ ਹੈ ਉਹ ਤਿਆਰ ਕਰ ਲਈ ਹੈ ਤੇ ਹਾਈਕਮਾਨ ਨੂੰ ਸੌਂਪ ਦਿੱਤੀ ਹੈ, ਜਿਸ ਨੂੰ ਲੈ ਕੇ ਹੁਣ ਕਦੇ ਵੀ ਐਕਸ਼ਨ ਹੋ ਸਕਦਾ ਹੈ। ਹਾਲਾਂਕਿ ਜੇ ਮਹਿੰਦਰ ਭਗਤ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਜਿਮਨੀ ਚੋਣ ਦੇ ਵਿੱਚ ਚੋਣ ਅਖਾੜੇ ਦੇ ਵਿੱਚ ਉਤਾਰਿਆ ਗਿਆ ਸੀ। ਉੱਥੇ ਹੀ ਜੇ ਭਗਤ ਚੁੰਨੀ ਲਾਲ ਦੀ ਗੱਲ ਕੀਤੀ ਜਾਵੇ, ਉਹ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ ਤੇ ਉਹ ਮੰਤਰੀ ਵੀ ਰਹਿ ਚੁੱਕੇ ਨੇ ਤੇ ਭਾਜਪਾ ਦੇ ਵਿੱਚ ਉਹਨਾਂ ਦਾ ਵੱਡਾ ਨਾਂ ਹੈ। ਹਾਲਾਂਕਿ ਜੇ ਭਾਜਪਾ ਦੀ ਗੱਲ ਕੀਤੀ ਜਾਵੇ ਤਾਂ ਭਾਜਪਾ ਦਾ ਕੋਈ ਵੀ ਲੀਡਰ ਨਾ ਤਾਂ ਕਦੇ ਪਾਰਟੀ ਸੌਖਾ ਜਿਹਾ ਛੱਡਦਾ ਹੈ ਤੇ ਨਾ ਹੀ ਉਹਨੂੰ ਸੌਖਾ ਜਿਹਾ ਹੀ ਹਾਈਕਮਾਨ ਪਾਰਟੀ ਦੇ ਵਿੱਚੋਂ ਕੱਢਦੀ ਹੈ। ਹਾਲਾਂਕਿ ਕੁਝ ਚੇਤਾਵਨੀਆਂ ਜ਼ਰੂਰ ਦਿੱਤੀਆਂ ਜਾ ਸਕਦੀਆਂ ਨੇ, ਜਿਸ ਤਰ੍ਹਾਂ ਬੀਤੇ ਦਿਨਾਂ ਦੇ ਵਿੱਚ ਜਿਹੜੇ ਭਾਜਪਾ ਦੇ ਵੱਡੇ ਦਿੱਗਜ ਨੇ ਉਹਨਾਂ ਨੂੰ ਟਿਕਟਾਂ ਨਹੀਂ ਮਿਲੀਆਂ, ਪਰੰਤੂ ਉਹਨਾਂ ਨੇ ਮਨਮਟਾਵ ਜ਼ਰੂਰ ਕੀਤਾ ਤੇ ਜਿਹੜੇ ਭਾਜਪਾ ਦੇ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਦੇ ਵੱਲੋਂ ਉਹਨਾਂ ਨੂੰ ਗਲੇ ਲਗਾ ਕੇ ਆਪਣੇ ਨਾਲ ਚੱਲਣ ਦੇ ਲਈ ਤੋਰਿਆ ਗਿਆ ਤੇ ਉਹਨਾਂ ਦੇ ਵੱਲੋਂ ਵੀ ਕੋਈ ਜਿਹੜਾ ਮਨਮਟਾਵ ਰੱਖਿਆ ਗਿਆ ਸੀ ਉਸ ਨੂੰ ਦੂਰ ਕਰਦਿਆਂ ਭਾਜਪਾ ਦੇ ਨਾਲ ਚੱਲਣ ਦੇ ਲਈ ਰੁਚੀ ਵੀ ਦਿਖਾਈ ਆ। ਉਸ ਰਾਹੀਂ ਲੱਗਦਾ ਹੈ ਕਿ ਭਗਤ ਚੁੰਨੀ ਲਾਲ ਦੇ ਉੱਤੇ ਜੇਕਰ ਐਕਸ਼ਨ ਹੁੰਦਾ ਹੈ, ਉਸ ਤੋਂ ਪਹਿਲਾਂ ਜਿਹੜੇ ਸੁਨੀਲ ਜਾਖੜ ਨੇ, ਜਿਹੜੇ ਪੰਜਾਬ ਦੇ ਭਾਜਪਾ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਰਾਬਤਾ ਹੋ ਸਕਦਾ ਹੈ, ਗੱਲਬਾਤ ਹੋ ਸਕਦੀ ਹੈ ਤੇ ਜਿਹੜਾ ਇਹ ਐਕਸ਼ਨ ਹੈ ਟਾਲਿਆ ਜਾ ਸਕਦਾ। ਹਾਲਾਂਕਿ ਜੇ ਗੱਲ ਸਿਆਸਤ ਦੀ ਕੀਤੀ ਜਾਵੇ ਤਾਂ ਸਿਆਸਤ ਦੇ ਵਿੱਚ ਕੋਈ ਵੀ ਕਿਸੇ ਦਾ ਖਾਸ ਤੌਰ ਤੇ ਨਾ ਤਾਂ ਦੁਸ਼ਮਣ ਹੁੰਦਾ ਹੈ ਤੇ ਨਾ ਹੀ ਦੋਸਤ ਹੁੰਦਾ ਹੈ। ਤੇ ਭਗਤ ਚੁੰਨੀ ਲਾਲ ਦੀ ਗੱਲ ਕੀਤੀ ਜਾਵੇ ਤਾਂ ਉਹ ਭਾਜਪਾ ਦੇ ਵੱਡੇ ਦਿੱਗਜ ਨੇ ਤੇ ਉਹਨਾਂ ਦੇ ਬੇਟੇ ਮਹਿੰਦਰ ਭਗਤ ਵੀ ਭਾਜਪਾ ਦੇ ਵਿੱਚ ਲੰਮਾ ਸਮਾਂ ਕੰਮ ਕਰਦੇ ਰਹੇ ਨੇ। ਉੱਥੇ ਹੀ ਜੇ ਜਲੰਧਰ ਵੈਸਟ ਦੀ ਜਿਹੜੀ ਦੀ ਜਿਮਨੀ ਚੋਣ ਹੈ ਉਸ ਦੀ ਗੱਲ ਕੀਤੀ ਜਾਵੇ, ਇਸ ਦੇ ਉੱਤੇ ਜਿਹੜਾ ਉਮੀਦਵਾਰ ਜਿੱਤਿਆ, ਜਿਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਟ੍ਰੈਂਡਿੰਗ ਪੁਆਇੰਟ ਚੱਲ ਰਿਹਾ ਸੀ ਜਿਸ ਦੇ ਵਿੱਚ ਲਿਖਿਆ ਜਾ ਰਿਹਾ ਸੀ ਕਿ ਇੱਕ ਭਾਜਪਾ ਦਾ ਜਿਹੜਾ ਵਿਧਾਇਕ ਹੈ ਉਹ ਪਾਸੇ ਹਟਿਆ ਹੈ, ਭਾਵ ਸੀਤਲ ਅੰਗੁਰਾਲ ਦਾ ਨਾਂ ਲੈ ਕੇ ਗੱਲ ਕੀਤੀ ਗਈ ਤੇ ਦੂਜੇ ਪਾਸੇ ਲਿਖਿਆ ਗਿਆ ਕਿ ਇੱਕ ਭਾਜਪਾ ਦਾ ਜਿਹੜਾ ਵਿਧਾਇਕ ਹੈ ਉਹ ਅੱਗੇ ਆ ਗਿਆ, ਜਿਸ ਨੂੰ ਲੈ ਕੇ ਮਹਿੰਦਰ ਭਗਤ ਤੇ ਭਗਤ ਚੁੰਨੀ ਲਾਲ ਦੀ ਗੱਲ ਕੀਤੀ ਗਈ ਹੈ। ਹੁਣ ਵੇਖਣਾ ਹੋਵੇਗਾ ਕਿ ਜਿਹੜਾ ਇਹ ਐਕਸ਼ਨ ਹੈ ਇਹ ਸੁਨੀਲ ਜਾਖੜ ਦੇ ਵੱਲੋਂ ਕੀਤਾ ਜਾਂਦਾ ਹੈ ਜਾਂ ਉਹਨਾਂ ਨੂੰ ਗਲੇ ਲਾ ਕੇ ਉਹਨਾਂ ਦਾ ਜਿਹੜਾ ਮਨ ਮੁਟਾਵ ਉਸ ਨੂੰ ਮੋੜ ਕੇ ਪਾਰਟੀ ਦੇ ਵਿੱਚ ਲਿਆਂਦਾ।